ਅਸੀਂ ਇਸ ਵੇਲੇ ਭਾਰਤ ਪਾਕ ਦੇ ਅਟਾਰੀ ਸੀਮਾ ਤੇ ਮੌਜੂਦ ਨੇ ਤੇ ਮੇਰੇ ਤੁਸੀਂ ਖੱਬੇ ਪਾਸੇ ਜਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਵੇਂ ਭਾਰਤੀ ਅਥਾਰਟੀਜ਼ ਨੇ ਫੈਂਸਿੰਗ ਕੀਤੀ ਹੋਈ ਹੈ। ਇਹ ਫੈਂਸਿੰਗ ਤੁਸੀਂ ਡੇਰਾ ਬਾਬਾ ਨਾਨਕ ਦੀ ਲੈ ਲਓ, ਤਰਨ ਤਾਰਨ ਅ, ਦੇ ਸੈਕਟਰ ਦੀ ਲੈ ਲਓ ਜਾਂ ਫਿਰ ਤੁਸੀਂ ਲੈ ਲਓ ਅਟਾਰੀ ਬਾਰਡਰ ਦੀ, ਇਹ ਫੈਂਸਿੰਗ ਦਾ ਲ- ਕਰਨ ਦਾ ਜਿਹੜਾ ਵੱਡਾ ਕਾਰਨ ਸੀ ਉਹ ਇਹ ਕਿ ਤਾਂ ਕਿ ਡਰੱਗਸ ਤੇ ਨਾਰਕੋਟਿਕਸ ਕਹਿ ਲਓ ਜਾਂ ਫਿਰ ਵੈਪਨਸ ਦੀ Smuggling ਨੂੰ ਰੋਕਿਆ ਜਾ ਸਕੇ, ਉਸ ਨੂੰ ਠੱਲ੍ਹ ਪਾਈ ਜਾ ਸਕੇ। ਲੇਕਿਨ ਜਿਹੜੇ ਸਮਗਲਰਸ ਨੇ ਉਹ ਇਸ ਫੈਂਸਿੰਗ ਦਾ ਦੁਰਉਪਯੋਗ ਕਰਦੇ ਨਜ਼ਰ ਆਏ ਨੇ। ਕਈ ਵਾਰ ਸੁਰੰਗਾਂ ਅਸੀਂ ਦੇਖਿਆ ਕਿਵੇਂ ਉਹ ਇੱਕ ਪਾਈਪ ਦੇ ਰਾਹੀਂ ਡਰੱਗਸ ਪਹੁੰਚਾਉਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਡਰੋਨਸ ਦਾ ਇਸਤੇਮਾਲ ਸ਼ੁਰੂ ਕਰ ਦਿੱਤਾ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਪਹਿਲਾ ਡਰੋਨ ਫੜਿਆ ਗਿਆ ਸੀ ਜਿਹਦੇ ਰਾਹੀਂ ਡਰੱਗਸ ਪੰਜਾਬ ਪਹੁੰਚਾਈਆਂ ਜਾ ਰਹੀਆਂ ਸਨ। ਤੇ ਸਾਲ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਸੌ ਸੱਤ ਡਰੋਨਸ ਬੀਐਸਐਫ ਨੇ ਜਾਂ ਤਾਂ ਮਾਰ ਗਿਰਾਏ ਸਨ ਜਾਂ ਫਿਰ ਉਹਨਾਂ ਨੂੰ ਰਿਕਵਰ ਕੀਤਾ ਸੀ। ਤੇ ਡਰੋਨਸ ਦਾ ਵੱਡਾ ਇਸਤੇਮਾਲ ਹੁਣ ਡਰੱਗਸ ਨੂੰ ਸਮਗਲ ਕਰਨ ਦੇ ਲਈ ਕੀਤਾ ਜਾ ਰਿਹਾ ਹੈ। ਤੇ ਇੱਕ ਹੋਰ ਫੈਕਟ ਹੁਣ ਡਰੱਗ Smuggling ਦੇ ਵਿੱਚ ਜੁੜ ਗਿਆ ਹੈ। ਉਹ ਫੈਕਟ ਹੈਗਾ ਕਿ ਹੁਣ ਸਮਗਲਰ ਗੋਲਡਨ ਟ੍ਰਾਇੰਗਲਰ ਯਾਨੀ ਪਾਕਿਸਤਾਨ ਦੇ ਰਾਹੀਂ ਹੀ ਡਰੱਗਸ ਨਹੀਂ ਮੰਗਾਉਂਦੇ, ਬਲਕਿ ਅਫਗੀ- ਅਫਗਾਨਿਸਤਾਨ ਤੇ ਡਾਇਰੈਕਟ ਜਿਹੜਾ ਮੁੰਦਰਾ ਪੋਰਟ ਹੈ ਗੁਜਰਾਤ ਦਾ, ਉਸ ਦੇ ਰਾਹੀਂ ਵੀ ਡਰੱਗਸ ਸਮਗਲ ਕਰ ਰਹੇ ਨੇ। ਇਸ ਦੀ ਜਾਣਕਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਦੋ ਦਿਨ ਪਹਿਲਾਂ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅ, ਵੱਡੀ ਗਿਣਤੀ ਦੇ ਵਿੱਚ, ਵੱਡੀ ਮਾਤਰਾ ਦੇ ਵਿੱਚ ਡਰੱਗਸ ਗੁਜਰਾਤ ਦੇ ਮੁੰਦਰਾ ਪੋਰਟ ਦੇ ਰਾਹੀਂ ਹੁਣ ਪੰਜਾਬ ਦੇ ਵਿੱਚ ਪਹੁੰਚ ਰਹੀਆਂ ਨੇ ਤੇ ਉਸ ਦੀ ਇਨਵੈਸਟੀਗੇਸ਼ਨ ਜਾਰੀ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਮੁੰਦਰਾ ਪੋਰਟ ਦੇ ਵਿੱਚ ਅ, ਇੱਕੀ ਹਜ਼ਾਰ ਕਰੋੜ ਰੁਪਏ ਦੀ ਡਰੱਗਸ ਬਰਾਮਦ ਕੀਤੀਆਂ ਗਈਆਂ ਸਨ ਤੇ ਉਹਦਾ ਕਨੈਕਸ਼ਨ ਵੀ ਪੰਜਾਬ ਦੇ ਨਾਲ ਜੋੜਿਆ ਗਿਆ ਸੀ। ਤੇ ਉਸ ਤੋਂ ਬਾਅਦ ਅ, ਇਸ ਦੀ ਇਨਵੈਸਟੀਗੇਸ਼ਨ ਹੋਈ ਤੇ ਪੰਜਾਬ ਪੁਲਿਸ ਨੇ ਵੀ ਆਪ ਇੰਟਰਸਟੇਟ ਜਿਹੜੇ ਡਰੱਗ ਰੈਕੇਟ ਨੇ ਉਹਨੂੰ ਉਹਦਾ ਪਰਦਾਫਾਸ਼ ਕੀਤਾ ਸੀ ਤੇ ਕਈ ਲੋਕ ਫੜੇ ਗਏ ਸੀ। ਤੇ ਡਰੱਗਸ ਦੀ ਜਿਹੜੀ Smuggling ਹੈ ਉਹ ਲਗਾਤਾਰ ਜਾਰੀ ਹੈ, ਲਗਾਤਾਰ ਹੋ ਰਹੀ ਹੈ। ਜਿਹੜੇ ਸਮਗਲਰਸ ਨੇ ਉਹ ਸਿਰਫ ਡਰੋਨਸ ਦਾ ਇਸਤੇਮਾਲ ਨਹੀਂ ਕਰ ਰਹੇ, ਬਲਕਿ ਹੁਣ ਸੀ ਪੋਰਟਸ ਦਾ ਯਾਨੀ ਸਮੁੰਦਰ ਦੇ ਰਸਤੇ ਦਾ ਵੀ ਇ- ਇਸਤੇਮਾਲ ਕਰ ਰਹੇ ਨੇ। ਇਹ ਸਾਰਾ ਕੁਝ ਜਿਹੜਾ ਹੋ ਰਿਹਾ ਪੁਲਿਸ ਦੀ ਨਾਕ ਦੇ ਥੱਲੇ ਹੋ ਰਿਹਾ ਹੈ। ਇਹੀ ਕਾਰਨ ਹੈ ਕਿ ਐਤਕੀ ਜਿਹੜੀ ਲੋਕ ਸਭਾ ਚੋਣਾਂ ਹੋਈਆਂ ਉਸ ਦੇ ਦੌਰਾਨ ਡਰੱਗਸ ਦਾ ਇੱਕ ਪਿੰਡਾਂ ਦੇ ਵਿੱਚ ਇੱਕ ਵੱਡਾ ਇਸ਼ੂ ਸੀ। ਅਸੀਂ ਦੇਖਿਆ ਕਿ ਡਰੱਗ ਓਵਰਡੋਜ਼ ਦੇ ਕਰਦਿਆਂ ਵੀ ਪੰਜਾਬ ਦੇ ਵਿੱਚ ਲਗਭਗ ਦੋ ਸੌ ਅੱਸੀ ਲੋਕ ਪਿਛਲੇ ਤਿੰਨ ਸਾਲਾਂ ਦੇ ਦੌਰਾਨ ਮੌਤ ਦੇ ਬੂ- ਮੂੰਹ ਦੇ ਵਿੱਚ ਚਲੇ ਗਏ ਨੇ ਤੇ ਚੌਦਾਂ ਜਿਹੜੇ ਬੰਦੇ ਨੇ ਉਹ ਡਰੱਗ ਓਵਰਡੋਜ਼ ਦੇ ਕਾਰਨ ਪਿਛਲੇ ਚੌਦਾਂ ਦਿਨਾਂ 'ਚ ਮਰੇ ਨੇ। ਤੇ ਕੁੱਲ ਮਿਲਾ ਕੇ ਡਰੱਗਸ ਦਾ ਇਸ਼ੂ ਇੱਕ ਵਾਰ ਫਿਰ ਅ, ਭਖ ਰਿਹਾ ਨੇ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਇੱਕ ਵੱਡਾ ਫੈਸਲਾ ਲਿਆ ਹੈ। ਉਹਨਾਂ ਦਾ ਮੰਨਣਾ ਹੈ ਕਿ ਜਿਹੜੇ ਛੋਟੇ ਦਰਜੇ ਦੇ ਪੁਲਿਸ ਕਰਮਚਾਰੀ ਨੇ ਉਹ ਵੀ ਡਰੱਗ ਸਮਗਲਰਾਂ ਦੇ ਨਾਲ ਮਿਲੇ ਹੋਏ ਨੇ ਤੇ ਉਹਨਾਂ ਦਾ ਇਹ ਨੈਕਸਸ ਤੋੜਨੇ ਦੇ ਲਈ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅ, ਟਰਾਂਸਫਰਸ ਹੋ ਰਹੀਆਂ ਨੇ। ਐਸਟੀਮੇਟਡ ਦਸ ਹਜ਼ਾਰ ਟਰਾਂਸਫਰਸ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਟਰਾਂਸਫਰ ਨੂੰ ਲੈ ਕੇ ਵੀ ਇੱਕ ਵੱਡਾ ਸਵਾਲ ਕੀਤਾ ਜਾ ਰਿਹਾ ਹੈ, ਕਿਉਂਕਿ ਪੁਲਿਸ ਵਿਭਾਗ ਦੇ ਵਿੱਚ ਕਰਮਚਾਰੀਆਂ ਦੇ ਵਿੱਚ ਥੋੜੀ ਜਿਹੀ ਨਾਰਾਜ਼ਗੀ ਸਰਕਾਰ ਨੂੰ ਲੈ ਕੇ ਵੀ ਹੋ ਰਹੀ ਹੈ, ਲੇਕਿਨ ਇੱਕ ਵੱਡਾ ਐਕਸ਼ਨ ਪੰਜਾਬ ਸਰਕਾਰ ਦੇ ਵੱਲੋਂ ਅਸੀਂ ਦੇਖ ਰਹੇ ਹਾਂ। ਕਿ ਇਹ ਜਿਹੜੀ ਮਾਸ ਟਰਾਂਸਫਰਸ ਨੇ ਸਮਗਲਿੰਗ ਨੂੰ ਰੋਕ ਪਾਏਗੀ ਜਾਂ ਫਿਰ ਨਹੀਂ, ਇਹ ਦੇਖਣ ਵਾਲੀ ਗੱਲ ਹੋਏਗੀ। ਤੁਸੀਂ ਦੇਖਦੇ ਰਹੋ।